ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇੱਕ ਵਾਰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਲੋਕਾਂ ਨੂੰ ਤਾਰਦੇ ਹੋਏ ਇੱਕ ਪਿੰਡ ਦੇ ਬਾਹਰ ਇੱਕ ਰੁੱਖ ਹੇਠਾਂ ਜਾ ਬੈਠੇ। ਪਿੰਡ ਦੇ ਇੱਕ ਡੂਮ ਨੇ ਗੁਰੂ ਜੀ ਤੋਂ ਕੁਝ ਖੈਰਾਤ ਮੰਗੀ। ਗੁਰੂ ਜੀ ਨੇ ਆਖਿਆ, ਇਸ ਰੁੱਖ ਦੇ ਮੁੱਢ ਵੱਲੋਂ ਜੋ ਜੀਅ ਕਰਦਾ ਹੈ ਉਹ ਲੈ ਲਓ। ਡੂਮ ਨੇ ਜਦ ਮੁੱਢ ਪਾਸੇ ਵੇਖਿਆ ਤਾਂ ਉਸਨੂੰ ਬਹੁਤ ਸਾਰੀਆਂ ਮੋਹਰਾਂ ਦਿਸੀਆਂ। ਉਹਨਾਂ ਮੋਹਰਾਂ ਨੂੰ ਉਹ ਖੁਸ਼ੀ ਨਾਲ ਪੱਲੇ ਬੰਨ੍ਹ ਕੇ ਪਿੰਡ ਚਲਿਆ ਗਿਆ ਤੇ ਜਾ ਕੇ ਸਾਰਿਆਂ ਨੂੰ ਦੱਸਿਆ ਕਿ ਬਾਹਰ ਇੱਕ ਫਕੀਰ ਆਇਆ ਹੈ, ਮਨ ਮੰਨੀ ਚੀਜ਼ ਦਿੰਦਾ ਹੈ। ਤਾਂ ਪਿੰਡ ਦੇ ਸਾਰੇ ਗਰੀਬ ਮਨੁੱਖ ਇਹ ਗੱਲ ਸੁਣ ਕੇ ਗੁਰੂ ਜੀ ਕੋਲ ਚਲੇ ਗਏ ਤੇ ਜੋ ਜੋ ਚੀਜ਼ ਮੰਗਣ ਗੁਰੂ ਜੀ ਉਹੀ ਉਸ ਨੂੰ ਦੇ ਦਿੰਦੇ। ਇਸ ਤਰ੍ਹਾਂ ਸਾਰੇ ਪਾਸੇ ਗੁਰੂ ਜੀ ਦਾ ਜਸ ਫੈਲ ਗਿਆ, ਜਿਸ ਨੂੰ ਸੁਣ ਕੇ ਉੱਥੋਂ ਦਾ ਰਾਜਾ ਵੀ ਆਣ ਹਾਜ਼ਰ ਹੋਇਆ। ਉਸਨੇ ਬੇਨਤੀ ਕੀਤੀ, ਮਹਾਰਾਜ, ਮੈਨੂੰ ਉਪਦੇਸ਼ ਦੇ ਕੇ ਆਪਣਾ ਸਿੱਖ ਬਣਾ ਲਓ। ਗੁਰੂ ਜੀ ਨੇ ਆਖਿਆ, ਇਹ ਮਨੁੱਖਾ ਜਨਮ ਅਮੋਲਕ ਹੈ, ਇਸ ਨੂੰ ਕੌੜੀਆਂ ਦੇ ਭਾਅ ਨਹੀਂ ਗਵਾਉਣਾ ਚਾਹੀਦਾ। ਸੁੱਖ ਦੁੱਖ ਦੇ ਸਮੇਂ ਸਿਮਰਨ ਕਰੋ, ਧਰਮਸ਼ਾਲਾ ਬਣਾਓ, ਸਤਸੰਗ ਕਰਿਆ ਕਰੋ, ਵਿਕਾਰਾਂ ਨੂੰ ਮਨ ਤੋਂ ਦੂਰ ਕਰੋ, ਸ਼ੁੱਧ ਹਿਰਦੇ ਨਾਲ ਨਾਮ ਜਪੋ। ਇਹ ਉਪਦੇਸ਼ ਦੇ ਕੇ ਗੁਰੂ ਜੀ ਨੇ ਰਾਜੇ ਨੂੰ ਸਿੱਖ ਬਣਾਇਆ। ਇਸ ਤੋਂ ਬਾਅਦ ਸ੍ਰੀ ਗੁਰੂ ਨਾਨਕ ਦੇਵ ਜੀ ਅੱਗੇ ਚੱਲ ਕੇ ਮੁਨਾਫਿਕ ਦੇਸ਼ ਪਹੁੰਚੇ। ਇਸ ਦੇਸ਼ ਦੇ ਸਭ ਲੋਕ ਮੂਰਖ ਹੀ ਸਨ, ਕੋਈ ਸਮਝਦਾਰ ਨਹੀਂ ਸੀ। ਪਰਮਾਤਮਾ ਦਾ ਨਾਮ ਨਹੀਂ ਲੈਣਾ ਜਾਣਦੇ ਤੇ ਨਾ ਹੀ ਕਦੀ ਸਤਸੰਗ ਦਾ ਨਾਮ ਉਹਨਾਂ ਨੇ ਕੰਨਾਂ ਨਾਲ ਸੁਣਿਆ ਸੀ। ਉਹ ਘਰ ਦੇ ਧੰਦਿਆਂ ਵਿੱਚ ਹੀ ਫਸੇ ਹੋਏ ਸਨ। ਲੋਕਾਂ ਦੀ ਐਸੀ ਦਸ਼ਾ ਵੇਖ ਕੇ ਗੁਰੂ ਜੀ ਉਹਨਾਂ ਦੇ ਉਧਾਰ ਵਾਸਤੇ ਇੱਕ ਚੰਗਾ ਖੇਤ ਵੇਖ ਕੇ ਉਸ ਦੇ ਕਿਨਾਰੇ ਰੁੱਖ ਹੇਠਾਂ ਬੈਠ ਗਏ ਤੇ ਉੱਥੋਂ ਲੱਕੜਾਂ ਇਕੱਠੀਆਂ ਕਰਕੇ ਅੱਗ ਬਾਲ ਲਈ। ਉੱਥੋਂ ਦੇ ਲੋਕ ਰਾਜੇ ਨੂੰ ਰੱਬ ਕਰਕੇ ਪੂਜਦੇ ਸਨ। ਜਦੋਂ ਮੀਂਹ ਦੀ ਲੋੜ ਹੁੰਦੀ ਸੀ ਤਾਂ ਰਾਜੇ ਨੂੰ ਜਾ ਕੇ ਕਹਿੰਦੇ। ਜਦੋਂ ਰਾਜਾ ਜਪ ਕਰਦਾ, ਮੰਤਰ ਪੜ੍ਹਦਾ ਤਾਂ ਮੀਂਹ ਪੈਂਦਾ, ਖੇਤੀ ਹੁੰਦੀ ਤੇ ਲੋਕ ਅੰਨ ਦਾਣਾ ਪੈਦਾ ਕਰਕੇ ਖਾਂਦੇ। ਜਿਸ ਦਿਨ ਤੋਂ ਗੁਰੂ ਜੀ ਇੱਥੇ ਆ ਕੇ ਬੈਠੇ, ਮੀਂਹ ਨਾ ਪਿਆ ਤੇ ਖੇਤੀਆਂ ਸੁੱਕ ਗਈਆਂ।
ਲੋਕ ਤੰਗ ਹੋ ਕੇ ਰਾਜੇ ਕੋਲ ਗਏ ਕਿ ਮੀਂਹ ਪਵਾਓ। ਰਾਜੇ ਨੇ ਪਹਿਲਾਂ ਵਾਂਗ ਬਹੁਤ ਜਪ ਤੇ ਮੰਤਰ ਪੜ੍ਹੇ, ਪਰ ਮੀਂਹ ਨਾ ਵਸਿਆ। ਲੋਕ ਘਬਰਾ ਗਏ ਕਿ ਇਸ ਵਾਰ ਮੀਂਹ ਕਿਉਂ ਨਹੀਂ ਵਸਿਆ। ਤਦ ਉਸ ਖੇਤ ਦੇ ਮਾਲਕ ਨੇ ਜਿਸ ਵਰਖਸ਼ ਹੇਠਾਂ ਗੁਰੂ ਜੀ ਬੈਠੇ ਸਨ, ਜਾ ਕੇ ਕਿਹਾ, ਮੀਂਹ ਨਾ ਪੈਣ ਕਰਕੇ ਸਾਡੀਆਂ ਖੇਤੀਆਂ ਸੁੱਕ ਰਹੀਆਂ ਹਨ। ਤੁਸੀਂ ਸੰਤ ਮਹਾਤਮਾ ਹੋ, ਕਿਰਪਾ ਕਰਕੇ ਮੀਂਹ ਪਵਾਓ। ਗੁਰੂ ਜੀ ਨੇ ਪੁੱਛਿਆ, ਪਹਿਲਾਂ ਮੀਂਹ ਕਿਸ ਤਰ੍ਹਾਂ ਹੁੰਦਾ ਸੀ? ਤਦ ਕਿਸਾਨ ਨੇ ਸਾਰੀ ਗੱਲ ਸੁਣਾਈ ਕਿ ਇਸ ਤਰ੍ਹਾਂ ਸਾਡਾ ਰਾਜਾ ਮੰਤਰ ਪੜ੍ਹਦਾ ਸੀ ਤਾਂ ਮੀਂਹ ਪੈਂਦਾ ਸੀ, ਪਰ ਹੁਣ ਰਾਜੇ ਨੇ ਬਹੁਤ ਮੰਤਰ ਪੜ੍ਹੇ ਪਰ ਮੀਂਹ ਬਿਲਕੁਲ ਨਹੀਂ ਪਿਆ। ਗੁਰੂ ਜੀ ਨੇ ਕਿਹਾ, ਹੁਣ ਤੁਸੀਂ ਪਰਮਾਤਮਾ ਦੇ ਅੱਗੇ ਬੇਨਤੀ ਕਰੋਗੇ ਤਾਂ ਮੀਂਹ ਪਵੇਗਾ। ਉਸਨੇ ਕਿਹਾ, ਜੀ ਅਸੀਂ ਤਾਂ ਪਰਮਾਤਮਾ ਦਾ ਨਾਮ ਹੀ ਕਦੇ ਨਹੀਂ ਸੁਣਿਆ ਤੇ ਬੇਨਤੀ ਕਿਸ ਅੱਗੇ ਕਰੀਏ? ਗੁਰੂ ਜੀ ਨੇ ਕਿਹਾ, ਪਰਮਾਤਮਾ ਸਭ ਦਾ ਮਾਲਕ ਹੈ, ਹਰ ਇੱਕ ਜੀਵ ਜੰਤ ਵਿੱਚ ਵਸ ਰਿਹਾ ਹੈ। ਜੇ ਤੁਸੀਂ ਉਸ ਦਾ ਨਾਮ ਲੈ ਕੇ ਖੇਤੀ ਬੀਜੋਗੇ ਤਾਂ ਖੇਤੀ ਬਹੁਤ ਹੋਵੇਗੀ ਤੇ ਸਾਰੇ ਸੁਖੀ ਵਸੋਗੇ। ਗੁਰੂ ਜੀ ਦੇ ਬਚਨ ਸੁਣ ਕੇ ਉਸ ਕਿਸਾਨ ਨੇ ਲੋਕਾਂ ਨੂੰ ਜਾ ਕੇ ਕਿਹਾ ਕਿ ਬਾਹਰ ਇੱਕ ਸੰਤ ਬੈਠਾ ਹੈ, ਉਸਨੇ ਮੈਨੂੰ ਕਿਹਾ ਹੈ ਕਿ ਜੇਕਰ ਤੁਸੀਂ ਪਰਮਾਤਮਾ ਦਾ ਨਾਮ ਲੈ ਕੇ ਖੇਤੀ ਬੀਜੋਗੇ ਤਾਂ ਖੇਤੀ ਬਹੁਤ ਹੋਵੇਗੀ। ਲੋਕਾਂ ਨੇ ਕਿਹਾ, ਤੂੰ ਮੂਰਖ ਹੈ, ਭਲਾ ਮੀਂਹ ਤੋਂ ਬਿਨਾਂ ਖੇਤੀ ਕਿਵੇਂ ਹੋ ਸਕਦੀ ਹੈ? ਕਿਸਾਨ ਨੇ ਵਾਪਸ ਆ ਕੇ ਗੁਰੂ ਜੀ ਨੂੰ ਕਿਹਾ ਕਿ ਤੁਹਾਡੀ ਗੱਲ ਸੁਣ ਕੇ ਲੋਕ ਮੈਨੂੰ ਮਖੌਲ ਕਰਦੇ ਹਨ, ਤੁਹਾਡੀ ਗੱਲ ਤੇ ਯਕੀਨ ਕੋਈ ਨਹੀਂ ਕਰਦਾ। ਗੁਰੂ ਜੀ ਨੇ ਕਿਹਾ, ਤੂੰ ਪਰਮਾਤਮਾ ਦਾ ਨਾਮ ਲੈ ਕੇ ਹਲ ਵਾਹ ਕੇ ਬੀਜ ਬੀਜ ਦੇ, ਜੇਕਰ ਖੇਤੀ ਨਾ ਹੋਵੇਗੀ ਤਾਂ ਅਸੀਂ ਤੇਰੇ ਬੀਜਾਂ ਦਾ ਮੁੱਲ ਦੇ ਦਿਆਂਗੇ। ਤਦ ਕਿਸਾਨ ਨੇ ਗੁਰੂ ਜੀ ਦੀ ਗੱਲ ਮੰਨ ਕੇ ਪਰਮਾਤਮਾ ਦਾ ਨਾਮ ਲੈ ਕੇ ਖੇਤੀ ਬੀਜੀ। ਥੋੜ੍ਹੇ ਦਿਨਾਂ ਵਿੱਚ ਹੀ ਖੇਤੀ ਉੱਗ ਖੜ੍ਹੀ ਹੋਈ ਤੇ ਲੋਕ ਇਹ ਵੇਖ ਕੇ ਗੁਰੂ ਜੀ ਉੱਤੇ ਸ਼ਰਧਾ ਲੈ ਆਏ। ਬਹੁਤ ਮਨੁੱਖ ਗੁਰੂ ਜੀ ਕੋਲ ਆਣ ਕੇ ਖੇਤੀ ਉਗਾਉਣ ਦੀ ਯੁਕਤੀ ਪੁੱਛਣ ਲੱਗੇ। ਗੁਰੂ ਜੀ ਨੇ ਕਿਹਾ, ਤੁਸੀਂ ਹਲ ਵਾਹ ਕੇ ਪਰਮਾਤਮਾ ਦਾ ਨਾਮ ਲੈ ਕੇ ਖੇਤੀ ਬੀਜੋ, ਤੁਹਾਡੀਆਂ ਖੇਤੀਆਂ ਵੀ ਉੱਗ ਪੈਣਗੀਆਂ। ਤਦ ਉਹਨਾਂ ਕਿਸਾਨਾਂ ਨੇ ਇਸ ਤਰ੍ਹਾਂ ਹੀ ਕੀਤਾ ਤੇ ਜਦ ਸਭ ਦੀਆਂ ਖੇਤੀਆਂ ਉੱਗ ਪਈਆਂ ਤਾਂ ਫਿਰ ਉਹਨਾਂ ਕਿਸਾਨਾਂ ਨੇ ਗੁਰੂ ਜੀ ਨੂੰ ਕਿਹਾ, ਮਹਾਰਾਜ ਮੀਂਹ ਕਿਸ ਤਰ੍ਹਾਂ ਪਵੇਗਾ, ਇਸ ਦਾ ਉਪਾਅ ਵੀ ਦੱਸੋ। ਤਦ ਗੁਰੂ ਜੀ ਨੇ ਕਿਹਾ, ਤੁਸੀਂ ਕੜਾਹ ਪ੍ਰਸਾਦ ਤਿਆਰ ਕਰਕੇ ਸਾਰੇ ਇਕੱਠੇ ਹੋ ਕੇ ਪਰਮਾਤਮਾ ਅੱਗੇ ਮੀਂਹ ਪੈਣ ਵਾਸਤੇ ਬੇਨਤੀ ਕਰੋਗੇ ਤਾਂ ਮੀਂਹ ਪਵੇਗਾ। ਜਦੋਂ ਉਹਨਾਂ ਕਿਸਾਨਾਂ ਨੇ ਇਸ ਤਰ੍ਹਾਂ ਹੀ ਕੀਤਾ ਤਾਂ ਮੀਂਹ ਬਹੁਤ ਪਿਆ। ਗੁਰੂ ਜੀ ਦੀ ਮਹਿਮਾ ਸੁਣ ਕੇ ਰਾਜਾ ਬਹੁਤ ਭੇਟਾ ਲੈ ਕੇ ਗੁਰੂ ਜੀ ਦੇ ਕੋਲ ਆਣ ਹਾਜ਼ਰ ਹੋਇਆ ਤੇ ਨਮਸਕਾਰ ਕਰਕੇ ਬੇਨਤੀ ਕੀਤੀ ਕਿ ਤੁਸੀਂ ਪੂਰਨ ਸੰਤ ਸਰਬ ਸ਼ਕਤੀਵਾਨ ਹੋ, ਮੈਨੂੰ ਉਪਦੇਸ਼ ਦਿਓ ਜਿਸ ਨਾਲ ਮੇਰਾ ਭਲਾ ਹੋਵੇ। ਅੱਗੇ ਤੋਂ ਜਿਸ ਤਰ੍ਹਾਂ ਤੁਸੀਂ ਆਗਿਆ ਕਰੋਗੇ ਉਸ ਤਰ੍ਹਾਂ ਪਰਮਾਤਮਾ ਨੂੰ ਮੰਨਿਆ ਕਰਾਂਗੇ। ਰਾਜੇ ਦਾ ਪ੍ਰੇਮ ਤੇ ਸ਼ਰਧਾ ਵੇਖ ਕੇ ਗੁਰੂ ਜੀ ਨੇ ਆਖਿਆ, ਅੰਮ੍ਰਿਤ ਵੇਲੇ ਉੱਠ ਕੇ ਨਾਮ ਸਿਮਰਨ ਕਰੋ, ਧਰਮਸ਼ਾਲਾ ਬਣਾ ਕੇ ਸਤਸੰਗ ਕਰਿਆ ਕਰੋ, ਤਦ ਤੁਹਾਡੇ ਸਾਰਿਆਂ ਦਾ ਕਲਿਆਣ ਹੋਵੇਗਾ। ਰਾਜੇ ਨੇ ਉਪਦੇਸ਼ ਲੈ ਕੇ ਆਪਣੇ ਰਾਜ ਵਿੱਚ ਲੋਕਾਂ ਨੂੰ ਪਰਮਾਤਮਾ ਦੇ ਸਿਮਰਨ ਵਿੱਚ ਲਾਇਆ। ਤਦ ਸਾਰੇ ਲੋਕ ਨਾਮ ਜਪਣ ਕਰਨ ਵਿੱਚ ਲੱਗ ਕੇ ਆਪਣਾ ਜੀਵਨ ਸਫਲਾ ਕਰਨ ਲੱਗੇ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਸਾਖੀ ਨੂੰ ਲਾਈਕ ਕਰਨਾ, ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ, ਕਮੈਂਟ ਵਿੱਚ dhan guru nanak ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।